ਮੈਨੂੰ ਤਾਂ ਪਾਵਰਫੁੱਲ ਲੱਗਦੀ ਆ ਔਰਤ, ਜ਼ਿਆਦਾ ਪਾਵਰਫੁੱਲ ਲੱਗਦੀ ਹੈ, ਕਿਉਂਕਿ ਮੈਨੂੰ ਇਹ ਲੱਗਦਾ ਵੀ ਜਿਵੇਂ ਮੈਂ ਤਾਂ ਆਪਦੀ ਮਦਰ ਨੂੰ ਹੈ ਨਾ ਵੀ ਆਪਦੇ ਸਿਸਟਰ ਨੂੰ ਦੇਖਦਾ, ਤਾਂ ਹੁਣ ਮੈਨੂੰ ਇਹ ਚੀਜ਼ ਖੂਬਸੂਰਤ ਲੱਗਦੀ ਹੈ ਕਿ ਪਹਿਲਾਂ ਇਸ ਚੀਜ਼ ਲਈ ਚਲੋ ਫਰਕ ਹੁੰਦਾ ਸੀ ਹਨਾ, ਵੀ ਆਪਣੇ ਬਜ਼ੁਰਗ ਕਹਿੰਦੇ ਵੀ ਹਾਂ, ਬਟ ਹੁਣ ਚੀਜ਼ਾਂ ਬਹੁਤ, ਹੁਣ ਵੈਸੇ ਆਪਣੇ ਕਲਚਰ 'ਚ ਵੀ ਚੇਂਜ ਹੋ ਗਈਆਂ ਨਾ ਕਿ ਇੱਕ ਬੱਚਾ ਅਗਰ ਦੋ ਬੱਚੇ ਆ ਕੁੜੀਆਂ, ਤਾਂ ਉਹ ਕਹਿੰਦੇ ਵੀ ਠੀਕ ਆ, ਅਸੀਂ ਕੰਫਰਟੇਬਲ।
ਅਰੇ ਹੁਣ ਇੰਨਾ ਚੇਂਜ ਆ ਗਿਆ ਕਿ
ਪਰ ਮੈਨੂੰ ਪਾਵਰ ਦੂਸਰੀ ਚੀਜ਼ ਆ, ਮੈਨੂੰ ਫਿਲਮਸ ਦੇ ਵਿੱਚ ਜੋ ਮੈਨੂੰ ਕਮੀ ਮਹਿਸੂਸ ਹੁੰਦੀ ਸੀ, ਉਹ ਇਹਦੇ ਵਿੱਚ ਜਿਵੇਂ ਕੁਲ ਦਾ ਕਰੈਕਟਰ ਹੈਗਾ, ਅਸੀਂ ਤਾਂ ਪਹਿਲਾਂ ਹੀ ਕਾਸਟ ਹੋ ਗਏ ਸੀ, ਇਹ ਕਰੈਕਟਰ ਬਹੁਤ ਸਟਰੋਂਗ ਆ, ਪਾਵਰ ਮਤਲਬ ਪਾਵਰ ਔਰ ਬੋਲਡ ਔਰ ਉਹ ਰਾਜਨੀਤੀ, ਔਰ ਰੂਪੀ ਮੈਮ ਇੱਕ ਮਤਲਬ ਇੱਕ ਅਫਸਰ ਕਲਾਸ ਨੂੰ ਪੇਸ਼ ਕਰ ਰਹੇ, ਤਾਂ ਇਹ ਕੁੱਲ ਬਾਅਦ ਚ ਕਾਸਟ ਹੋਈ ਆ। ਇਸ ਕਰੈਕਟਰ ਲਈ 20 ਤੋਂ 25 ਹੀਰੋਇਨਾਂ ਦੇ ਆਡੀਸ਼ਨ ਹੋਏ ਨੇ, ਆਡੀਸ਼ਨ ਹੋਏ ਆ ਔਰ ਕੁੱਲ ਸਿਲੈਕਟ ਹੋਈ ਆ।
ਓਕੇ।
ਔਰ ਇਹ ਕਰੈਕਟਰ ਜੋ ਤੁਸੀਂ ਸਿਨੇਮੇ 'ਚ ਵੀ ਦੇਖੋਗੇ, ਸਾਡੀ ਪੰਜਾਬੀ ਇੰਡਸਟਰੀ 'ਚ ਇਦਾਂ ਦਾ ਕਰੈਕਟਰ ਪਹਿਲਾਂ ਨਹੀਂ ਲਿਖਿਆ ਗਿਆ।
ਓਕੇ।